Gendak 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 تمے پکے کرو پکے کرو پکے کرو تمے پکے کرو پکے کرو پکے کرو زندہ باد جزابک زندہ علی ہائے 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 مرداباد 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 زندہ باد ایکاتہ باد زندہ باد زندہ باد ਕੋਟ ਡਿਵਿ ਤੁਹਾਡੇ ਜਿਹੜੇ ਪਨਵਸ ਰਪੀਆ ਟੀਸੀ ਦੇ ਸਮੂਹ ਤੇ ਮਹਾਰਾਜਾ ਸਟਾਈ ਡੀਪੂ ਆਪਣੇ ਪੂਰੇ ਪੰਜਾਬ ਚ ਪੀਆ ਟੀਸੀ ਦੇ ਪਨਵਸ ਦੇ 27 ਦੇ 27 ਡੀਪੂ ਆ ਜਿਹੜੇ ਆ ਮੁਕੰਮਲ ਤੌਰ ਤੇ ਚੱਕਾ ਜਾਮ ਲਾਣਾ ਦਾ ਸਿਰਫ ਇਹ ਸਰਕਾਰਾਂ ਦੀਆਂ ਨਲਾਕੀਆਂ ਕਰਕੇ ਆ ਜੀ ਲੰਬੇ ਸਮੇਂ ਤੋਂ ਤੁਹਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਨਾਲੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਨਹੀਂ ਤੁਹਾਡੇ ਪੂਰੇ ਗਾਦਰ ਡਾਇਰੈਕਟਰ ਤੇ ਦਾ ਕੋੜਾ ਆਪਣੇ ਟ੍ਰਾਂਸਫਰਮੈਂਟਿਕ ਆ ਉਹਨਾਂ ਨੇ ਤੁਹਾਡੀ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਹੋ ਗਿਆ ਨਹੀਂ ਕਰਦੇ ਸੇ ਦੇਦੀ ਵਜ੍ਹਾ ਕਰਕੇ ਅੱਜ ਤੁਹਾਨੂੰ ਮਜਬੂਰਨ ਬਹਿਣਾ ਪਿਆ ਸਰ ਕੋਈ ਵੀ ਸਾਡੇ ਜਿਹੜੇ ਪੀਆਰਟੀਸੀ ਔਰ ਪਨਵਰਤ ਕੋਈ ਵੀ ਆਹੋ ਜਿਹਾ ਮਰਾਜ ਨੇ ਜਿਹੜਾ ਨਾਲ ਪੱਕਾ ਕੀਤਾ ਸਾਢੇ 3 ਸਾਲ ਬੀਤ ਗਏ ਇਹਨਾਂ ਦੇ ਹਜੇ ਤੱਕ ਵੀ ਉਹੀ ਹੈ ਕਿ ਮੀਟਿੰਗ ਕਰਦੇ ਆ ਵਿਸ਼ਵਾਸ ਦਵਾਉਂਦੇ ਆ ਫਿਰ 2 ਮਹੀਨੇ ਲਾਈਂਦੇ ਆ ਫਿਰ ਵਿਸ਼ਵਾਸ ਦਵਾਉਂਦਾ ਬਸ ਇਹੀ ਕੰਮ ਚੱਲ ਰਿਹਾ ਹੈ ਇਹਨਾਂ ਦਾ ਜੇ ਅੱਜ ਆਪਾਂ ਕੱਲਾ ਆਪਾਂ 10 ਤਰੀਕ ਨੂੰ ਆਪਣੇ ਮੁਕਮਲ ਹੀ ਪੰਜਾਬ ਦੇ ਘਰਾਓ ਕਰਨੇ ਜਾ ਰਹੇ ਆ ਅਗਰ ਫਿਰ ਵੀ ਸਾਡੀ ਕੋਈ ਮੰਗ ਨਹੀਂ ਪੂਰੀ ਹੁੰਦੀ ਤਾਂ ਆਪਾਂ ਕੋਈ ਰੋਡ ਜਾਂ ਚੌਕ ਜਾਮ ਕਰਾਂਗੇ ਭਾਈ ਇੱਕ ਵਾਰ ਮੋਸ਼ਨ ਦਾ ਸ਼ੋਰ ਤੇ ਉੱਥੇ ਨੇ ਫੰਦਾਸਤੇ ਆਪਣੀ ਜੀ ਕੰਮ ਨਹੀਂ ਜੂਦਾ ਠੀਕ ਹੈ ਜੀ ਦੇਖੋ ਜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ ਤੁਹਾਡੇ ਮੈਦਨ ਮਾਈ ਦੱਸਣਾ ਚਾਹੁੰਦੇ ਆਂ ਵੀ ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰ ਦੀਆਂ ਸਾਡੀਆਂ ਮੰਗੀਆਂ ਮੰਗਾ ਲਟਕਦੀਆਂ ਆ ਰਹੀਆਂ ਸਰਕਾਰਾਂ ਦੇ ਸਰਕਾਰ ਨਾ ਵਾਰ-ਵਾਰ ਮੀਟਿੰਗਾਂ ਆਉਣ ਤੇ ਸਰਕਾਰ ਇੱਕੋ ਗੱਲ ਕਹਿੰਦੀ ਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨਹੀਂ ਤੇ ਜੇ ਮੰਗਾਂ ਜਾਇਜ਼ ਨੇ ਤੇ ਪਰ ਕਰਨੀਆਂ ਕਿਹਨੇ ਨੇ ਉਹ ਤਾਂ ਸਰਕਾਰ ਦਾ ਫਰਜ਼ ਬਣਦਾ ਸਰਕਾਰ ਜਦੋਂ ਵੀ ਮੀਟਿੰਗ ਹੁੰਦੀ ਆ ਅੱਜ ਕੱਲ ਅੱਜ ਕੱਲ ਕਰਕੇ ਸਾਨੂੰ ਅਗਲੀ ਮੀਟਿੰਗ ਪਾਉਂਦੀ ਹੁਣ ਉਸ ਮੀਟਿੰਗਾਂ ਤੋਂ ਅੱਕੇ ਹੋਏ ਅੱਜ ਅਸੀਂ 9 10 ਤੇ 11 ਦੇ ਦੀ ਹੜਤਾਲ ਤੇ ਬੈਠੇ ਜਿੱਥੇ ਪੰਜਾਬ ਰੋਡਵੇ ਤੇ ਪੀਆਰ ਦਾ ਸਮੁੱਚਾ ਕੰਮ ਅੱਜ ਹੜਤਾਲ ਤੇ ਆ ਜਿਹੜੀਆਂ-ਜਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਤੇ ਰੱਬ ਦੀ ਪਹਿਲੀ ਮੰਗ ਤੇ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੈਂ ਪਹਿਲਾਂ ਮੀਟਿੰਗ ਹੋਈ ਸੀ ਜਨਰਲ ਵਿਖੇ ਉਹਦੇ ਜੋ ਪਹਿਲੀ ਮੰਗ ਏ ਸੀ ਵੀ ਜਿਹੜੇ ਆਊਟ ਕੰਟੈਕਟ ਵਾਲੇ ਮੁਲਾਜ਼ਮਾ ਹੋ ਰੈਗੂਲਰ ਕੀਤੇ ਜਾਣ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮਾ ਉਹਨਾਂ ਨੂੰ ਕੰਟੈਕਟ ਤੇ ਕੀਤਾ ਜਾਵੇ ਜਿਹੜੇ ਸਾਡੇ ਮੁਲਾਜ਼ਮ ਨਾਜਾਦ ਕ੍ਰਿਸ਼ਨਨ ਲਾ ਕੇ ਘੱਟ ਤਨਖਾਹਾਂ ਤੋਂ ਲੁੱਦੇ ਸੀ ਉਹਨਾਂ ਨੂੰ ਕੱਢਿਆ ਗਿਆ ਉਹ ਬਾਹਲ ਕੀਤੇ ਜਾਣ ਜਿਹੜੀ ਕਿਲੋਮੀਟਰ ਬਸਾਂ ਉਹ ਨਾ ਪਈਆਂ ਨਾ ਵਿਭਾਗ ਦੀਆਂ ਬਸਾਂ ਪਈਆਂ ਜਾਣ ਔਰ ਜਿਹੜੇ ਸਾਡੇ ਸਾਥੀ ਜਾਤ ਹੋ ਗਈ ਜਿਹਨਾਂ ਸਾਥੀਆਂ ਦੀ ਉਹਨਾਂ ਸਾਥੀਆਂ ਨੂੰ ਕੋਈ ਨੌਕਰੀ ਦਾ ਕੋ ਪੇਚਾ ਜਾਣਾ ਦੀ ਪੈਨਸ਼ਨ ਲੱਗਣੀ ਆ ਉਹਨਾਂ ਦਾ 1 ਲੱਖ ਲਗਭਗ ਦਾ ਬੀਮਾ ਮਿਲਣਾ ਸੀ ਉਹ ਵੀ ਅਜੇ ਤੱਕ ਕਿਸੇ ਕਰਮਚਾਹੇ ਸਾਡੇ ਮੁਲਾਜ਼ਮ ਨੂੰ ਕੁਝ ਨਹੀਂ ਮਿਲਿਆ ਸਰਕਾਰ ਜਦੋਂ ਹੁਣ ਵਿੱਚ ਆਈ ਸੀ ਇਹਨਾਂ ਨੇ ਚੋਣ ਪ੍ਰਚਾਰ ਲਈ ਬੋਲੇ ਸੀ ਸਰਕਾਰ ਬੰਦੀ ਆ ਹਰੇ ਪੰਨ੍ਹ ਪਹਿਲੇ ਕਿੱਥੇ ਕੰਮ ਕਰਦੇ ਸੀ ਬਿਲਕੁਲ ਜੀ ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਉਣਾ ਹੀ ਮਾਨ ਸਰਕਾਰ ਨੇ ਗੱਲ ਕਹੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਸਾਡਾ ਜਿਹੜਾ ਹੜਾ ਪੈਣਾ ਉਹ ਮੁਲਾਜ਼ਮਾਂ ਉੱਪਰ ਚੱਲੇਗਾ ਅੱਜ ਸਾਡੇ 3 ਸਾਲ ਬੀਜਾਂ ਦੇ ਬਾਅਦ ਵੀ ਸਾਡਾ ਜਿਹੜਾ ਪੰਜਾਬ ਰੋਡ 'ਤੇ ਪੰਨਬਜ ਦਾ ਦਾਰਾ ਉੱਥੇ ਦਾ ਉੱਥੇ ਖੜਾ ਮੁਲਾਜ਼ਮਾਂ ਨੂੰ ਕੁਝ ਨਹੀਂ ਦਿੱਤਾ ਗਿਆ ਸਰਕਾਰ ਬਿਲਕੁਲ ਝੂਠ ਤੇ ਝ